ਭਾਬੀ, ਅੱਜ ਤੇ ਬੜੇ ਸੋਹਣੇ ਲੱਗਣ ਡੇ ਹੋ।
ਆਹੋ, ਮੈਂ ਚੱਲ ਫਿਰ ਨਾਲ ਮੇਰੀ ਕਹਿ ਕੇ ਗਈ ਆ ਤੇ ਚੱਲ ਮੈਂ ਇਦਾਂ ਹੀ ਬਣ ਜਾਨੀ ਆਂ। ਮੁੜ ਕੇ ਫੇਰ ਨਾ ਗੁੱਸੇ ਹੋ ਜੇ।
ਏਦਾਂ ਹੀ ਨਹੀਂ, ਮੈਂ ਨਹੀਂ ਗੁੱਸੇ ਹੁੰਦੀ, ਪਰ ਏਦਾਂ ਤੁਸੀਂ ਸੋਹਣੇ ਲੱਗਦੇ ਹੋ।
ਚਲ ਠੀਕ ਆ, ਜੇ ਤੈਨੂੰ ਚੰਗਾ ਲੱਗਾ ਵਾ ਤੇ।
ਅੱਜ ਤੇ ਏਅਰਿੰਗ ਵੀ ਸੂਟ ਨਾਲ ਦੇ ਪਾਏ ਆ।
ਮੈਂ ਕਿਹਾ ਫੇਰ ਨਨਾਣ ਮੇਰੀ ਗੱਲਾਂ ਕਰਦੀ ਆ ਵੀ ਚੰਗੀ ਤਰ੍ਹਾਂ ਲਾਉਂਦੀ ਪਾਉਂਦੀ ਨੀਗੀ, ਤਾਂ ਕਰਕੇ। ਤੂੰ ਵੀ ਸੋਹਣੀ ਲੱਗਣ ਡਈ ਅੱਜ।
ਤੇ ਮੈਂ ਪਾ ਚੱਲ ਫਿਰ ਵਧੀਆ ਲੱਗਾ ਤੈਨੂੰ ਤੇ ਵਧੀਆ ਹੀ ਹੋਣਾ ਵਾ। ਮਾੜਾ ਤੇ ਤੈਨੂੰ ਪਤਾ ਕੱਪੜਾ ਮੈਂ ਅੱਗੇ ਵੀ ਨਹੀਂ ਪਾਉਂਦੀ।
ਆਹੋ, ਚੱਲ ਸੋਹਣੀ ਲੱਗਣ ਡਈ ਆ। ਤੇ ਨਾਲੇ ਹੋ ਗਏ ਮੰਮੀ ਹੁਣੀ ਤਿਆਰ, ਕਦੋਂ ਕੁ ਜਾਣਾ ਵਾ?
ਬਸ ਚੱਲੇ ਆ। ਮੰਮੀ ਹੁਣ ਅੱਜ ਕਦੇ ਦੀ ਕਾਹਲੀ ਪਾਈ ਤਾਂ ਆਪ ਮੰਮੀ ਤਿਆਰ ਹੀ ਨਹੀਂ ਹੋਈ। ਸਾਨੂੰ ਕਰੀ ਜਾਂਦੀ ਤਿਆਰ ਹੋ ਜਾਓ, ਕਦੀ ਰੋਟੀ ਬਣਾ ਕੇ ਦੇਈ ਜਾਂਦੀ ਆ ਤੇ ਬੰਦਾ ਪਿੱਛੋਂ ਉੱਥੇ ਚੱਲੇ ਤੇ ਸਹੀ ਆ।
ਤੇ ਮੰਮੀ ਨੂੰ ਕਹੋ ਫਿਰ ਹੋ ਜਾਓ ਤਿਆਰ, ਮੁੜ ਕੇ ਲੇਟ ਜਾਣਾ ਵਾ। ਬਾਰਾਂ ਤੇ ਵੱਜ ਚੱਲੇ ਆ।
ਕੋਈ ਗੱਲ ਨੀ ਮੈਂ ਕੋਈ ਗੱਲ ਨੀ, ਮੈਂ ਆਂਦੀ ਜੀ।
ਚੱਲ ਕਹਿ ਦੇ ਫਿਰ। ਲੈ ਅੱਜ ਦਿਨ ਕਿੱਧਰੋਂ ਚੜਿਆ ਵਾ? ਅੱਜ ਤੇ ਇਹਦੇ ਮੂੰਹ ਸ਼ਹਿਦ ਹੀ ਬੜਾ ਟਪਕਣ ਡਿਆ ਵਾ। ਚੱਲ ਮੇਰੇ ਨਾਲ ਚੰਗੀ ਬਣ ਕੇ ਰਹੇ ਤੇ ਮੈਂ ਕੋਈ ਇਹਨੂੰ ਕੁਛ ਕਵਾਂ।
ਚੱਲ ਰਸੋਈ ਦਾ ਕੰਮ ਤੇ ਮੈਂ ਲਿਆ ਵਾ ਨਿਬੇੜ। ਹੁਣ ਵੇਖਾਂ ਸਫਾਈਆਂ ਸਫਾਈਆਂ ਚੰਗੀ ਤਰ੍ਹਾਂ ਕੁੜੀ ਨੇ ਕਰ ਲਈਆਂ ਵਾ ਕਿ ਨਹੀਂ ਕਰ ਲਈਆਂ। ਉਹਦੀ ਤੇ ਸੱਸ ਬੜੀ ਮਜਾਜ ਵਾਲੀ ਆ, ਨਨਾਣ ਉਹ ਤੋਂ ਵੱਧ ਵਾ, ਆਣ ਕੇ ਇਹ ਨਾ ਹੋਵੇ ਨੱਕ ਬੁੱਲ ਵਟਣ ਕਿਤੇ। ਚੱਲ ਮਨਾ ਵੇਖਾਂ ਭਲਾ, ਪੁੱਛਾਂ ਇਹਨੂੰ ਜਾ ਕੇ ਮੈਂ। ਅਮਨ, ਨਹੀਂ ਮੈਂ ਤੇਰੇ ਵੱਲ ਚੱਲੀ ਸੀਗੀ, ਸਫਾਈਆਂ ਕਰ ਲਈਆਂ ਚੰਗੀ ਤਰ੍ਹਾਂ?
ਹਾਂਜੀ ਮੰਮੀ, ਮੈਂ ਸਫਾਈਆਂ ਵੀ ਕਰ ਲਈਆਂ ਤੇ ਝਾੜੂ ਤੇ ਮੈਂ ਇਸ ਵਕਤ ਹੀ ਲਾ ਲਿਆ ਸੀ ਬਾਹਰ। ਮੈਂ ਅੰਦਰਾਂ ਚ ਵੀ ਕੱਪੜਾ ਮਾਰਤਾ ਵਾ ਸਾਰੇ।
ਚੰਗੀ ਤਰ੍ਹਾਂ ਮਾਰੀ, ਕਿਤੇ ਘੱਟਾ ਨਾ ਦਿਖੇ ਮਾਸਾ ਵੀ।
ਮਾਰ ਆਈ ਮੰਮੀ, ਮੈਨੂੰ ਪਤਾ ਵਾ।
ਇੱਕ ਤੇਰੇ ਪਿਓ ਨੂੰ ਮੈਂ ਕਿਹਾ ਹੀ ਉਹ ਵੀ ਖਾਣ ਪੀਣ ਨੂੰ ਸਮਾਨ ਲਿਆ ਦੀ ਨਾਲ, ਉਹਨਾਂ ਵੇਖਿਆ ਕਿੱਦਾਂ ਸੇਵਾ ਕੀਤੀ ਸਾਡੀ। ਹੈ
ਤੇ ਡੈਡੀ ਤੇ ਜੇ ਬਾਹਰ ਹੀ ਆ ਉੱਥੇ ਘੁੰਮਣ ਦੇ।
ਡੈਡੀ ਤੇਰੇ ਦਾ ਸਰਿਆ ਹੀ ਪਿਆ ਵਾ, ਜਾ ਕੇ ਪੁੱਛਣੀ ਆ ਭਲਾ ਮੈਂ ਵੀ ਕੀਤਾ ਕੁਛ ਕਿ ਨਹੀਂ ਕੀਤਾ, ਕਿ ਉਦਾਂ ਹੀ ਸਭ ਕੁਛ ਰੱਖਿਆ ਵਾ।
ਆਹੋ ਪੁੱਛੋ, ਉਹ ਤੇ ਆਉਣ ਆਉਣ ਵਾਲੇ ਹੋਣੇ ਆ, ਜਾਓ ਮੰਮੀ ਤੇ ਪੁੱਛ ਲਓ।
ਚੱਲ ਮੈਂ ਜਾਨੀ ਫਿਰ, ਵੇਖ ਲਾ ਹੱਥ ਮਾਰ ਲਾ ਹੁਣ ਹੋਰ ਕਿਤੇ।
ਹਾਂ ਹਾਂ, ਮੈਂ ਕਰ ਲੈਣੀ, ਜਾਓ ਤੁਸੀਂ।
ਹਾਏ ਹਾਏ, ਪਤਾ ਨਹੀਂ ਕਿੱਥੇ ਆ। ਲੈ ਆ ਹੀ ਤੁਰੇ ਆਉਂਦੇ। ਆਜੋ ਆਜੋ, ਉਧਰੋਂ ਪ੍ਰਾਹੁਣਿਆਂ ਦੇ ਆਉਣ ਦਾ ਟਾਈਮ ਹੋ ਗਿਆ ਵਾ ਤੇ ਤੁਸੀਂ ਕਿੱਧਰੋਂ ਸਾਈਕਲ ਫੜਿਆ ਤੁਰੇ ਆਉਂਦੇ ਜੇ?
ਉਹ ਮੈਂ ਨਾ ਪੈਲੀ ਕਰਾਉਣੀ ਥੋੜੀ ਜੀ ਤੇ ਉਹ ਲਾਗੇ ਗਵਾਂਢੀਆਂ ਦੇ ਹੈਗਾ ਕੰਪਿਊਟਰ ਕਰਾ ਜਾ ਖਲੋਤਾ, ਤੇ ਉਹ ਮੁੰਡੇ ਨੂੰ ਪੁੱਛਣ ਲੱਗ ਪਿਆ ਸੀ।
ਅੱਛਾ, ਪੈਲੀਆਂ ਬਾਅਦ ਚ ਕਰਾ ਲਿਓ, ਪਹਿਲਾਂ ਮੇਰੀ ਗੱਲ ਸੁਣੋ, ਪ੍ਰਾਹੁਣੇ ਆਉਣ ਵਾਲੇ ਹੋਣੇ ਆ ਤੇ ਇੱਕ ਠੰਡਾ ਲੈ ਆਓ ਫੜ ਕੇ ਤੇ ਨਾਲੇ ਬਿਸਕੁਟ ਭੁਜੀਆ ਸਭ ਕੁਝ ਲੈ ਆਓ ਚੰਗਾ।
ਹੈਂ, ਤੇ ਦੂਜਾ ਮੁੰਡਾ ਕਿੱਥੇ ਆ?
ਮੁੰਡੇ ਨੂੰ ਤੁਸੀਂ ਦੱਸੋ, ਉਹਨੂੰ ਹੋਰ ਕੋਈ ਕੰਮ ਨਹੀਂਗਾ? ਸੌ ਕੰਮ ਵਾ ਘਰ ਵਿੱਚ ਕਰਨ ਵਾਲੇ। ਮੁੰਡਾ ਕਿੱਥੇ ਆ? ਤੁਹਾਡਾ ਹਰ ਵਾਰੀ ਆਹੋ ਹਾਲ ਰਹਿੰਦਾ ਵਾ। ਜਾਓ ਲਿਆਓ ਜਾ ਕੇ।
ਉਹ ਜਾ ਲਿਆ ਫਿਰ, ਪੈਸੇ ਤੇ ਫੜਾ।
ਤੇ ਪੈਸੇ ਜਿਹੜੇ ਸਿਰ ਦਿੱਤੇ ਸੀ ਕੌੜੇ ਸੀ, ਲਿਆਓ ਜਾ ਕੇ।
ਓਏ ਉਹ ਤੇ ਮੈਂ ਕਿਹਨੂੰ ਦੇ ਆਇਆ ਵਾਂ।
ਆਹੋ ਦੇ ਆਏ ਜੇ ਤੁਸੀਂ, ਚੁੱਪ ਕਰਕੇ ਬਹਿ ਜਾਓ, ਮੈਨੂੰ ਸਾਰਾ ਹੀ ਪਤਾ। ਸ਼ਾਮਾਂ ਦਾ ਮਸਾਲਾ ਬਣਾਉਣ ਡੇ ਜੇ ਨਾ, ਚੁੱਪ ਕਰਕੇ ਤੇ ਜਾ ਲਿਆ ਕੇ ਦੋ।
ਉਹ ਚੱਲ ਕਾ ਤੇਰਾ ਹੋ ਗਿਆ ਦਿਮਾਗ ਖਰਾਬ,
ਦਿਮਾਗ ਮੇਰਾ ਨਹੀਂ ਖਰਾਬ ਹੋਇਆ।
ਕਰਦੀ ਕੀ ਫਿਰਦੀ ਐ।
ਕਿੱਦਾਂ ਮੂੰਹ ਬਣਾ ਬਣਾ ਵੇਂਦੇ ਆ, ਇਹ ਨਹੀਂ ਪਤਾ ਪ੍ਰਾਹੁਣੇ ਆਉਣ ਵਾਲੇ ਕੋਈ ਚੀਜ਼ ਲਿਆ ਦਾਂ। ਹੂੰ।
ਮੰਮੀ, ਕਿੰਨੀ ਕੁ ਤਿਆਰੀ ਰਹਿ ਗਈ ਕਰਨ ਵਾਲੀ?
ਹਾਂ ਪੁੱਤ, ਸਾਰੀ ਤਿਆਰੀ ਹੋ ਗਈ ਆ, ਤੂੰ ਕਾਹਨੂੰ ਫਿਕਰ ਕਰਨੀ ਆ?
ਤੇ ਅਮਨ ਭਾਬੀ ਦੇ ਕੰਮ ਵੇਖ ਲਓ, ਸਫਾਈ ਚੱਜ ਤਰ੍ਹਾਂ ਕੀਤੀ ਨਹੀਂ ਹੈਗੀ ਤੇ ਕਹੀ ਜਾਂਦੇ ਮੈਂ ਸਫਾਈ ਕੀਤੀ, ਘੱਟਾ ਤੇ ਉਦਾਂ ਹੀ ਆ ਗੋਡੇ ਗੋਡੇ।
ਹਾਂ,
ਤੁਹਾਨੂੰ ਪਤਾ ਵੀ ਹੈਗਾ ਕਿੱਦਾਂ ਦੇ ਉਹ, ਮੇਰੇ ਨਨਾਣ ਨੇ ਤੇ ਝੱਟ ਗੱਲਾਂ ਕਰਨ ਲੱਗ ਪੈਣੀਆਂ ਵਾ।
ਪਤਾ ਵਾ, ਪਤਾ ਵਾ ਮੈਨੂੰ ਤੇਰੀ ਨਨਾਣ ਦਾ, ਤੇਰੀ ਨਨਾਣ ਬਹੁਤੀਆਂ ਗੱਲਾਂ ਕਰਦੀ ਆ। ਕੋਈ ਗੱਲ ਨਹੀਂ, ਇਹਨੂੰ ਮੈਂ ਵੱਢਿਆ ਸੀਗਾ ਵੀ ਚੰਗੀ ਤਰ੍ਹਾਂ ਸਫਾਈ ਕਰ, ਇੱਕ ਤੇ ਇਹਦੇ ਹੱਥ ਟੁੱਟ ਜਾਣੇ ਇਹੋ ਜੇ ਕਿਤੇ ਕਿਤੇ ਹੱਥ ਨਹੀਂ ਚੱਲਦੇ ਚੱਜ ਨਾਲ ਇਹਦੇ।
ਤੇ ਉਹ ਤੇ ਚਲੋ ਕੋਈ ਗੱਲ ਨਹੀਂ, ਹੁਣ ਮੈਂ ਆਪ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਆ। ਤੇ ਚਾਹ ਪਾਣੀ ਨਾਲ ਕੀ ਲਿਆਂਦਾ ਵਾ?
ਚਾਹ ਪਾਣੀ ਨਾਲ ਕੀ ਲਿਆਉਣਾ ਵਾ, ਗਰਮੀ ਥੋੜੀ ਪੈਣ ਡਈ ਆ, ਠੰਡਾ ਮੰਗਾ ਲਿਆ ਵਾ, ਬਿਸਕੁਟ ਭੁਜੀਆ ਮੰਗਾਇਆ ਵਾ, ਹੋਰ ਕੀ ਚਾਹੀਦਾ ਵਾ?
ਕੁਝ ਹੋਰ ਮੰਗਵਾ ਲੈਣਾ ਹੈ, ਬਿਸਕੁਟ ਭੁਜੀਆ ਵਾਵਾ ਲੱਗਦਾ, ਉਹਨਾਂ ਨੇ ਕਦੀ ਖਾਧਾ ਨਹੀਂ ਆ। ਆਪ ਉਹਨਾਂ ਨੇ ਤੁਹਾਡੀ ਗੜੀ ਕਿੰਨਾ ਕੁਝ ਰੱਖਿਆ ਸੀ।
ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਜੇ ਆਪ ਉਹਨਾਂ ਨੇ ਰੱਖਿਆ ਇਹਦਾ ਮਤਲਬ ਇਹ ਥੋੜੀ ਆ ਵੀ ਅਸੀਂ ਵੀ ਉਹਨਾਂ ਹੀ ਕੁਛ ਰੱਖਣਾ ਵਾ ਗਾੜੀ। ਕੋਈ ਗੱਲ ਨਹੀਂ।
ਉਹਨਾਂ ਕੁਝ ਨਹੀਂ ਰੱਖਣਾ, ਕਮ ਸੇ ਕਮ ਸਮੋਸੇ ਹੀ ਮੰਗਾ ਲਓ ਜੇ ਨਹੀਂ ਆਪ ਕੁਝ ਕਰ ਸਕਦੇ ਤੇ।
ਨਹੀਂ ਤੂੰ ਰਹਿਣ ਦੇ ਸਮੋਸੇ, ਪਤਾ ਕਿੱਡੀ ਦੂਰੋਂ ਮਿਲਦੇ ਆ, ਹੁਣ ਕਿੰਨੇ ਜਾਣਾ ਵਾ ਸਮੋਸੇ ਲੈਣ? ਪਿਓ ਤੇਰਾ ਅੱਗੇ ਮਸਾਂ ਹੀ ਗਿਆ ਨਮਕੀਨ ਭੁਜੀਆ ਲੈਣ, ਉਹ ਤਾਂ ਲਾਗੇ ਹੱਟੀ ਹੈਗੀ ਉੱਥੋਂ ਮਿਲ ਜਾਣਾ ਵਾ, ਤੇ ਸਮੋਸੇ ਕਿੱਥੋਂ ਮਿਲਣੇ ਆ?
ਕਰਾਓ ਫਿਰ ਬੇਇੱਜ਼ਤੀ ਆਪਣੀ ਵੀ ਨਾਲ ਤੇ ਨਾਲ ਮੇਰੀ ਵੀ ਕਰਾਇਓ, ਮੈਨੂੰ ਗੱਲਾਂ ਸੁਣਾਇਓ ਉੱਥੋਂ ਜਾ ਕੇ।
ਮੇਰੀ ਗੱਲ ਸੁਣ, ਹੁਣ ਤੋਰਿਆ ਨਾ ਤੇਰੇ ਪਿਓ ਨੂੰ ਸਮੋਸੇ ਲੈਣ ਤੇ ਸ਼ਾਮਾਂ ਨੂੰ ਆਉਣਾ ਉਹਨੇ, ਉਦੋਂ ਪ੍ਰਾਹੁਣੇ ਚਲੇ ਵੀ ਜਾਣੇ ਆ।
ਤੇ ਵੀਰ ਕਿੱਥੇ ਆ?
ਵੀਰ ਦਾ ਤੈਨੂੰ ਨਹੀਂ ਪਤਾ, ਬਾਹਰ ਬੰਬੀਆਂ ਤੇ ਇੰਨੇ ਕੰਮ ਚੱਲਣ ਡੇ ਆ, ਲੋਕੀ ਦੂਹੋ ਦੂ ਝੋਨੇ ਲਾਉਣ ਡੇ ਆ, ਅਸੀਂ ਤੇ ਵਿਆਹ ਕਰਕੇ ਡੇ ਪਛਤਾਉਣ ਵੀ ਕਿੱਥੋਂ ਤੇਰਾ ਵਿਆਹ ਕਰਤਾ ਤੇਰੇ ਕੰਮਾਂ ਦੇ ਦਿਨਾਂ ਦੇ ਵਿੱਚ। ਕੀ ਕਰੀਏ ਹੁਣ ਫਿਰ ਅਸੀਂ?
ਤੇ ਨਹੀਂ ਹੀ ਨਾ ਕਰਨਾ, ਉਦੋਂ ਵੀ ਲਾਲਚ ਤੁਹਾਨੂੰ ਹੀ ਪਿਆ ਵਾ। ਜੇ ਉਹਨਾਂ ਨੂੰ ਕੋ ਖਵਾਓ ਪਿਆਓਗੇ ਤੇ ਤਾਂ ਹੀ ਅਗਲੇ ਤੁਹਾਡੀ ਸੁਣਨਗੇ।
ਲਾਲਚ ਪਿਆ ਵਾ। ਕੀ ਗੱਲ ਆ? ਤੇ ਸਾਰੀ ਲਿਆਕਤ ਤੇਰੇ ਵਿੱਚ ਵਾ, ਫਾਈਲ ਲੱਗਣੀ ਆ ਤੇਰੀ ਤੇ ਫੇਰ ਜਾ ਕੇ ਸਾਰੇ ਕੰਮ ਹੋਣੇ ਆ, ਠੀਕ ਵਾ ਨਾ?
ਮੇਰੇ ਵਿੱਚ ਵਾ।
ਚੁੱਪ ਕਰਕੇ ਨਾ ਤੇ ਜਿਹੜਾ ਮੈਂ ਕੰਮ ਕਿਹਾ ਵਾ ਉਹ ਕੰਮ ਯਾਦ ਰੱਖੀ, ਜੇ ਕਿਤੇ ਭੁੱਲ ਗਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਤੇ ਤੁਸੀਂ ਵੀ ਆਇਆਂ ਦੀ ਸੇਵਾ ਕਰ ਲਓ ਮਾਸਾ ਚੱਜ ਸਵਾਦ ਨਾਲ। ਆਪ ਤੇ ਕਹਿੰਦੇ ਸੀ ਬਿਸਕੁਟ ਭੁਜੀਆ ਪਿਆ ਦੀ ਤੇ ਫਿਰ ਬਾਹਰ ਦੇ ਸੁਪਨੇ ਵੇਂਦੇ ਫਿਰਦੇ ਜੇ।
ਵੇਖਣੇ ਨੀ ਬਾਹਰ ਦੇ ਸੁਪਨੇ?
ਆਹੋ।
ਆਹ ਤੈਨੂੰ ਵਿਆਹ ਕੇ ਘੱਲਿਆ ਵਾ, ਠੀਕ ਆ ਨਾ? ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ। ਤੇਰੇ ਆਏ ਆ ਸੱਤ ਬੈਂਡ, ਠੀਕ ਵਾ ਨਾ? ਆਉਂਦੇ ਕਿਸੇ ਦੇ ਅੱਜ ਕੱਲ? ਤੇ ਉਹਦਾ ਖਰਚਾ ਕੀਤਾ ਆਪਾਂ ਇੰਨਾ ਕੱਢਣਾ ਨੀਗਾ, ਗੱਲਾਂ ਨਾ ਬਹੁਤੀਆਂ ਕਰ। ਉਹ ਸਾਰਾ ਖਰਚਾ ਆਪਾਂ ਹੀ ਕੀਤਾ ਵਾ, ਉਹਨਾਂ ਨੇ ਨਹੀਂ ਕੀਤਾ।
ਨਹੀਂ ਤੇ ਤੁਸੀਂ ਹੁਣ ਸਾਰਾ ਖਰਚਾ ਪਕੌੜਿਆਂ 'ਚ ਹੀ ਕੱਢ ਲੈਣਾ ਵਾ, ਸੌ ਰੁਪਈਏ ਦਾ ਵੇਸਣ ਨਹੀਂ ਲੱਗਣਾ। ਕੀ ਹੋ ਚੱਲਿਆ ਜੇ ਕੁਝ ਕਰ ਲੋਗੇ ਤੇ? ਅਗਲਿਆਂ ਨੇ ਤੁਹਾਨੂੰ ਹੀ ਗੱਲਾਂ ਕਰਨੀਆਂ ਵਾ।
ਬੱਲੇ ਤੇਰੇ, ਹੈਂ ਅੱਜ ਤੇਰੀ ਸਹੁਰਿਆਂ ਦੀ ਇੱਜ਼ਤ ਹੋ ਗਈ ਨਾ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਿਹੜੇ ਮਕਸਦ ਨਾਲ ਤੇਰਾ ਵਿਆਹ ਕੀਤਾ ਵਾ ਨਾ ਉਹ ਮਕਸਦ ਯਾਦ ਰੱਖੀ ਆਪਣਾ, ਤੇ ਜੇ ਕਿਤੇ ਭੁੱਲ ਗਈ ਨਾ ਤੇ ਵੱਢ ਕੇ ਨੀਂਹ ਥੱਲੇ ਦੇ ਦੂੰ ਤੈਨੂੰ। ਗੱਲਾਂ ਮਾਰਦੀ ਫਿਰਦੀ ਆ।
ਮਕਸਦ ਏਦਾਂ ਨਹੀਂ ਮੰਮੀ ਨਿਕਲਣਾ ਜਿੱਦਾਂ ਤੁਸੀਂ ਕਰਨ ਦੇ। ਅਗਲਿਆਂ ਨਾਲ ਮਿੱਠੇ ਪਿਆਰੇ ਬਣ ਕੇ ਰਵਾਂਗੇ, ਫੇਰ ਹੀ ਗੱਲ ਬਣਨੀ ਆ।
ਅੱਛਾ, ਤੇ ਫਿਰ ਲਾ ਲੈਣ ਫਾਈਲ ਆਪੇ ਹੀ, ਹੈਂ? ਜਿੰਨਾ ਚਿਰ ਤੇਰੇ ਸੱਤ ਬੈਂਡ ਲੱਗਣੇ ਆ ਉੱਥੇ ਹਰ ਥਾਂ ਤੇ, ਉਹਦੇ ਮੁੰਡੇ ਦੇ ਨੀਗੇ ਲੱਗਣੇ, ਉਹ ਤਾਂ ਪੜਿਆ ਹੀ ਨੀਗਾ ਮੈਨੂੰ ਲੱਗਦਾ, ਗੱਲਾਂ ਮਾਰਦੀ ਫਿਰਦੀ ਆ।
ਲਾ ਲੈਣ। ਪੈਸੇ ਤੇ ਮੰਮੀ ਉਹਨਾਂ ਨੇ ਹੀ ਲਾਉਣੇ ਆ ਨਾ।
ਨਹੀਂ, ਤੇਰੇ ਬੈਂਡਾਂ ਕਰਕੇ ਫਾਈਲ ਲੱਗਣੀ ਆ, ਤੇ ਜੇ ਇਹ ਨਾ ਆਏ ਹੁੰਦੇ ਤੇ ਝੋਲਾ ਚੁੱਕ ਕੇ ਪੈਸਿਆਂ ਦਾ ਜਾ ਕੇ ਜਿਹਨੂੰ ਮਰਜ਼ੀ ਦੇਣ, ਲਾਉਂਦਾ ਕੋਈ ਫਾਈਲ? ਹੈ ਕਰਤੂਤ ਹੋਣੀ ਚਾਹੀਦੀ ਬੰਦੇ 'ਚ, ਕਰਤੂਤ, ਠੀਕ ਆ ਨਾ? ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਉੱਥੇ ਬਹੁਤੇ ਪਿਆਰ ਪਿਊਰ ਪਾਉਣ ਦੀ ਲੋੜ ਨਹੀਂ ਸਹੁਰਿਆਂ ਦੇ ਨਾਲ। ਜਿਹੜੇ ਕੰਮ ਨੂੰ ਗਈ ਆ ਨਾ ਵਿਆਹ ਕਰਾ ਕੇ, ਉਹ ਕੰਮ ਪੂਰਾ ਕਰਨਾ ਆਪਣਾ, ਠੀਕ ਆ ਨਾ? ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਨਾਲੇ ਨਾ ਮੈਨੂੰ ਕੰਮ ਕਰ ਲੈਂਦੇ, ਕੋਈ ਆਉਂਦੇ ਹੋਣੇ ਉਹ ਵੀ।
ਕੰਮ ਨੂੰ ਤੁਸੀਂ ਚੰਗਾ ਲੱਗੇ ਹੋ ਪਨੀਰ ਵਾਲੇ ਪਕੌੜੇ ਕੱਢਣ, ਖਵਾਉਣਾ ਤੇ ਬਿਸਕੁਟ ਭੁਜੀਆ ਹੀ ਆ ਸੜਿਆ ਜਾ ਉਹਨਾਂ ਨੂੰ।
ਹੂੰ, ਲੱਗੀ ਮੈਂ ਪਨੀਰ ਵਾਲੇ ਪਕੌੜੇ ਕੱਢਣ ਉਹਨਾਂ ਵਾਸਤੇ। ਅਸੀਂ ਤੇ ਆਪਣਾ ਮਕਸਦ ਪੂਰਾ ਕਰਨਾ ਵਾ ਬਸ। ਸਾਡਾ ਇੱਕ ਵਾਰੀ ਮਕਸਦ ਪੂਰਾ ਹੋ ਗਿਆ, ਫਿਰ ਮੈਂ ਕੌਣ ਤੇ ਤੂੰ ਕੌਣ।
ਡੈਡੀ, ਗਏ ਨੀ ਹਲੇ ਤੁਸੀਂ?
ਉਹ ਜਾਣਾ ਕੀ ਹੈ ਯਾਰ, ਦੋ ਘੰਟੇ ਹੋ ਗਏ ਆ, ਆ ਬੀਬੀਆਂ ਨਹੀਂ ਨਿਕਲ ਰਹੀਆਂ ਅੰਦਰੋਂ।
ਹਾਂ, ਲੈ ਤੇ ਤੁਸੀਂ ਟਾਈਮ ਨਾਲ ਜਾਂਦੇ ਤੇ ਟਾਈਮ ਨਾਲ ਵੱਲ ਬੰਦੇ।
ਉਹ ਚੱਲ ਜਾਂਦੇ ਆ ਹੁਣ, ਇਹ ਆਉਣ ਤੇ ਤਾਂ ਹੀ ਆ, ਕਦੀ ਉਹ ਇਹ ਅੰਦਰੋਂ ਨਿਕਲਦੀਆਂ ਦੂਜੇ ਅੰਦਰ ਵੜ ਜਾਂਦੀਆਂ, ਇਹਨਾਂ ਦੀ ਤਿਆਰੀ ਨਹੀਂ ਹੁੰਦੀ।
ਉਹ ਇਹਨਾਂ ਦਾ ਕਿੱਥੇ ਕੰਮ ਹੋਣਾ ਵਾ ਜਲਦੀ, ਤੇ ਟਾਈਮ ਨਾਲ ਪੈਣਾ ਇਹਨਾਂ ਮਗਰ ਇਹਨਾਂ ਦੇ।
ਤੂੰ ਦੱਸ ਪਾਣੀ ਦਾ ਕਿੱਦਾਂ ਵਾ?
ਪਾਣੀ ਮੈਂ ਲਾਇਆ, ਉਹ ਚੱਲਣ ਡਈ ਆ ਮੋਟਰ ਤੇ ਪੈਲੀਆਂ ਦੋ ਭਰ ਗਈਆਂ ਵਾ ਤੇ ਹੁਣ ਮੈਂ ਉਹ ਵੱਡੀ ਉਤ- ਉਤਲੀ ਪੈਲੀ ਨੂੰ ਮੋੜ ਆਇਆ।
ਅੱਛਾ, ਪਰਲੀ ਮੋਟਰ ਤੇ ਗਿਆ ਕਿ ਨਹੀਂ?
ਉਧਰ ਨਹੀਂ ਮੈਂ ਗਿਆ, ਬੰਬੀ ਚੱਲਣ ਡਈ ਆ, ਉਦਾਂ ਮੈਂ ਠਹਿਰ ਕੇ ਮਾਰ ਆਊਂਗਾ ਚੱਕਰ ਫੇਰ।
ਚੱਲ ਉਧਰ ਦੋਵਾਂ ਕਿੱਲਿਆਂ 'ਚ ਇਕੱਠਾ ਹੀ ਵੱਢਿਆ ਸੀ।
ਆਹੋ,
ਤੇ ਮੇਰੀ ਗੱਲ ਸੁਣ, ਉਹ ਤੇਰੀ ਉਹਨਾਂ ਰੋਟੀ ਰਾਟੀ ਪਕਾ ਕੇ ਅੰਦਰ ਰੱਖਤੀ ਉਹ ਰਸੋਈ 'ਚ, ਤੇ ਘਰ ਦਾ ਵੀ ਧਿਆਨ ਰੱਖੀ, ਅੱਜ ਕੱਲ ਦੁਪਹਿਰੇ ਲੁੱਟ ਪਲੁੱਟ ਕੇ ਲੈ ਜਾਂਦੇ ਕਿ ਸਾਰਾ ਕੁਝ।
ਕੋਈ ਗੱਲ ਨਹੀਂ, ਠੀਕ ਠੀਕ ਆ। ਨਹੀਂ ਨਹੀਂ, ਮੈਂ ਘਰੇ ਹੀ ਆ, ਕੋਈ ਗੱਲ ਨਹੀਂ।
ਹੈਂ, ਆਹੋ,
ਘਰ ਦੀ ਨਾ ਫਿਕਰ ਕਰੋ ਤੁਸੀਂ, ਤੇ ਰੋਟੀ ਮੈਂ ਖਾ ਲੂੰਗਾ ਆਪੇ, ਕੋਈ ਨਹੀਂ।
ਤੇ ਮੁੜ ਕੇ ਜਾ ਕੇ ਤੇ ਗੇੜਾ ਗੂੜਾ ਮਾਰ ਆਈ, ਜਦੋਂ ਜਾਏਗਾ ਤਾਂ ਗੇਟ ਬੰਦ ਕਰਕੇ ਜਾਈਂ, ਚੰਗਾ?
ਹਾਂ ਠੀਕ ਆ, ਕੋਈ ਨਹੀਂ। ਆਹੋ ਤੇ ਕੋਈ ਨੀ, ਕੱਢੋ ਕੋਈ ਬਾਹਰ ਗਿਆ, ਚਲੋ ਟਾਈਮ ਨਾਲ ਜਾਣਾ ਤੇ ਇਹਨਾਂ ਦਾ ਵੀ ਨਾ ਹੱਦ ਹੀ ਆ।
ਉਹ ਜਾ ਯਾਰ, ਕਹਿ ਮਾਸਾ ਜਾ ਕੇ ਉਹਨਾਂ ਨੂੰ।
ਨਵ, ਹੋ ਗਈ ਪੁੱਤ ਤਿਆਰ?
ਹਾਂਜੀ, ਹੋ ਹੀ ਗਈ ਆ ਮੰਮੀ ਤਿਆਰ, ਕੀ ਹੋਣਾ ਇੰਨੀ ਗਰਮੀ 'ਚ।
ਨਹੀਂ ਹੋ ਜਾ, ਉਹ ਵੀ ਆਉਂਦੇ ਹੋਣੇ ਆ।
ਤੇ ਕੋਈ ਗੱਲ ਨਹੀਂ ਮੰਮੀ, ਆਉਂਦੇ ਹੋਣਗੇ ਤੇ।
ਓਦਾਂ ਨਾ ਆ ਦਿਨ ਵੇਖ ਲਾ ਝੱਟ ਹੀ ਲੰਘ ਗਏ ਆ।
ਸਹੀ ਗੱਲ ਆ।
ਅਗਲੇ ਤੇ ਕਹਿਣ ਡੇ ਸੀਗੇ ਵੀ ਆਪਾਂ ਅਗਲੇ ਦਿਨ ਹੀ ਲੈਣ ਆ ਜਾਣਾ ਵਾ, ਹੈਂ। ਤੇ ਚੱਲ ਮਿੰਤਾ ਮੁੰਤਾ ਕਰਕੇ ਮੈਂ ਥੋੜੇ ਕੁ ਦਿਨ ਮਨਾ ਲਿਆ ਉਹਨਾਂ ਨੂੰ, ਤੇ ਵੇਖ ਲਾ ਉਹ ਵੀ ਦਿਨ ਝੱਟ ਹੀ ਗਏ। ਚੱਲ ਪੁੱਤ ਕੀ ਕਰਨਾ ਫਿਰ, ਪਰ ਨਾ ਨਵ ਹੁਣ ਧਿਆਨ ਰੱਖੀ ਆਪਣੇ ਵੀਰ ਵੱਲ, ਚੰਗਾ?
ਮੰਮੀ ਇੱਕੋ ਗੱਲ ਕਿਉਂ ਬਾਰ-ਬਾਰ ਕਹਿੰਦੇ ਕਿ ਤੁਸੀਂ ਮੈਨੂੰ ਇੱਕ ਵਾਰੀ ਸਮਝਾਤਾ ਵਾ ਤੇ ਮੈਨੂੰ ਭਲਾ ਪਤਾ ਨਹੀਂ ਹੈਗਾ ਵੀ ਮੈਂ ਕੀ ਕਰਨਾ ਵਾ। ਇੱਕੋ ਗੱਲ ਕਹਿ ਕਹਿ ਕੇ ਨਾ ਮੈਨੂੰ ਗੁੱਸਾ ਨਾ ਚੜਾਓ।
ਗੁੱਸਾ ਨਾ ਚੜਾ ਬਹੁਤਾ ਤੂੰ, ਗੱਲ ਕਹਿਣੀ ਨੀ ਤੈਨੂੰ, ਤੈਨੂੰ ਵੀ ਚੰਗੀ ਤਰ੍ਹਾਂ ਪਤਾ ਆਪਣੇ ਘਰ ਦੇ ਹਾਲਾਤਾਂ ਦਾ।
ਹਾਂ, ਇੱਕੋ ਗੱਲ ਬਾਰ-ਬਾਰ ਕਹੀ ਜਾਂਦੇ ਕਹੀ ਜਾਂਦੇ। ਹੁਣ ਕੁਝ ਟਾਈਮ ਪਊਗਾ ਫੇਰ ਹੀ ਕਰਾਂਗੇ ਉਹਨਾਂ ਨਾਲ ਗੱਲ। ਹੁਣ ਇਹ ਥੋੜੀ ਕਿ ਮੈਂ ਜਾਂਦੇ ਉਹਨਾਂ ਨੂੰ ਲੈ ਕੇ ਉੱਡ ਜਾਂ ਫਾਈਲ ਲਵਾਉਣ ਵਾਸਤੇ। ਕੁਝ ਮੰਮੀ ਟਾਈਮ ਪਊਗਾ, ਉਹਨਾਂ ਨੂੰ ਆਪਣੇ ਹੱਥ ਵਾਸਤੇ ਕਰਾਂਗੇ ਤੇ ਫੇਰ ਹੀ ਮਿੱਠੇ ਪਿਆਰੇ ਬਣ ਕੇ ਉਹਨਾਂ ਤੋਂ ਸਾਰਾ ਕੰਮ ਕਰਾਵਾਂਗੇ।
ਬਹੁਤਾ ਨਾ ਟਾਈਮ ਪਾਈ ਜਾ, ਠੀਕ ਆ ਨਾ? ਇਹ ਨਾ ਵੀ ਟਾਈਮ ਹੀ ਲੰਘ ਜੇ ਸਾਰਾ। ਚੁੱਪ ਕਰਕੇ ਤੇ ਜਿਹੜਾ ਕੰਮ ਕਿਹਾ ਵਾ ਨਾ, ਉਹ ਕੰਮ ਵੱਲ ਧਿਆਨ ਦੇ। ਚੱਲ ਨੀ ਬਹੁਤਾ ਰੌਲਾ ਨਾ ਪਾਈ ਜਾ। ਤੈਨੂੰ ਨੀ ਪਤਾ ਤਿੰਨ ਵਾਰੀ ਜਾ ਕੇ ਟੈਸਟ ਦਿੱਤਾ ਤੂੰ ਤੇ ਫੇਰ ਜਾ ਕੇ ਕਲੀਅਰ ਹੋਇਆ ਸੀਗਾ, ਪੰਜ ਰੁਪਈਆਂ ਦੀ ਲੱਗੀ ਆ।
ਹੋ ਤੇ ਹੋ ਤੇ ਗਿਆ ਨਾ,
ਹੋ ਤੇ ਗਿਆ ਨਾ, ਗੱਲਾਂ ਮਾਰਦੀ ਫਿਰਦੀ ਆ। ਅਜੇ ਤੱਕ ਤੇ ਉਹੀ ਨੀ ਕਰਜ਼ਾ ਲੱਥਣ ਡਿਆ ਸਾਡਾ।
ਤੇ ਫਿਰ ਕੱਖ ਕਰ ਲਿਆ ਕਰੋ, ਗੱਲਾਂ ਜੋ ਕਰਦੇ ਰਹਿੰਦੇ ਹੋ ਇੰਨੀਆਂ।
ਕੀ ਕਰੀਏ ਦੱਸ, ਕੱਢਣੇ ਨੀ ਗੇ।
ਤੇ ਮੇਰੇ ਚੋਂ ਹੁਣ ਕੱਢਣੇ ਆ ਤੁਸੀਂ।
ਨਾਲੇ ਇੱਕ ਗੱਲ ਹੋਰ ਸੁਣ ਲੈ ਮੇਰੀ ਧਿਆਨ ਦੇ ਨਾਲ, ਜਿੱਥੇ ਮੈਂ ਕਿਹਾ ਵਾ ਨਾ ਤੈਨੂੰ ਉੱਥੇ ਫਾਈਲ ਲਾਉਣੀ ਓ, ਭਾਵੇਂ ਤੇਰੇ ਸਹੁਰੇ ਜਿੱਥੇ ਮਰਜ਼ੀ ਟਿਟਕੇ ਮਰ ਜਾਣ, ਪਰ ਉਹਨਾਂ ਦੀ ਨਾ ਮੰਨੀ, ਠੀਕ ਆ ਨਾ? ਹੁਣ ਤੇਰੇ ਮਾਮੇ ਉੱਥੇ ਆ, ਚੱਲ ਜਿੱਦਾਂ ਮਰਜ਼ੀ ਆ ਉੱਥੇ ਜਾਵੇਂਗੀ ਤੇ ਆਪਣੀਆਂ ਮਰਜ਼ੀਆਂ ਕਰੇਂਗੀ, ਤੇ ਜੇ ਇਹਨਾਂ ਦੇ ਮਗਰ ਲੱਗੀ ਨਾ ਤੇ ਫਿਰ ਆਪਣਾ ਕੰਮ ਕੋਈ ਨਹੀਂ ਹੋਣਾ।
ਆਹੋ, ਕੋਈ ਨਹੀਂ, ਉੱਥੋਂ ਦੀ ਲਾ ਲਾਂਗੇ।
ਤੇ ਨਾਲੇ ਹੁਣ ਜਾਂਦੇ ਹੀ ਨਾ ਫਾਈਲ ਫੁੱਲ ਦੀ ਤਿਆਰੀ ਕਰ ਲਾ। ਇਹ ਨਾ ਹੋਵੇ ਮੂੰਹ ਚੁੱਕ ਕੇ ਬੈਠੀ ਰਵੇ, ਅੱਜ ਉਹ ਵਾਂਡੇ ਫਿਰ ਲਾ ਤੇ ਅੱਜ ਉਹ ਵਾਂਡੇ ਫਿਰ ਲਾ। ਆ ਵਾਂਡੇ ਮੁੰਡੇ ਛੱਡ ਹੁਣ, ਠੀਕ ਆ ਨਾ?
ਸਾਨ ਕਦੇ ਲਈ ਕਰਨ ਦੇ ਹੋਈ ਨਾ, ਤੁਹਾਡੀ ਧੀ ਆ ਤੇ ਤੁਸੀਂ ਕਰਨਾ, ਲੋਕਾਂ ਨੇ ਥੋੜੀ ਆਣ ਆਣ ਕੇ ਕਰਨਾ ਸੀ।
ਨੀ ਮੇਰੀ ਗੱਲ ਸੁਣ ਲਾ, ਹੁਣ ਜਹਾਜ਼ ਤੇ ਬਹਿਣ ਦੀ ਤਿਆਰੀ ਕਰ ਲਾ, ਠੀਕ ਆ ਨਾ? ਵਿਆਹ ਦੇ ਚਾਅ 'ਚ ਇਹ ਨਾ ਹੋਵੇ ਪਿੰਦਰ ਨਾਲ ਗੱਡੀ 'ਚ ਬਹਿ ਕੇ ਕਦੀ ਉੱਥੇ ਤੇ ਕਦੀ ਉੱਥੇ। ਹੁਣ ਆਰਾਮ ਦੇ ਨਾਲ ਆਪਣੀ ਫਾਈਲ ਵੱਲ ਧਿਆਨ ਦੇ, ਜਿਹੜਾ ਮੇਨ ਮਕਸਦ ਵਾ ਸਾਡਾ, ਠੀਕ ਆ ਨਾ?
ਫਾਈਲ ਵੀ ਤੇ ਮੈਂ ਉਹਦੇ ਨਾਲ ਹੀ ਲਵਾਉਣ ਜਾਣਾ ਵਾ, ਉਵੇਂ ਇਕੱਲੀ ਤੇ ਨਹੀਂ ਚੱਲ ਜਾਣਾ।
ਤੈਨੂੰ ਮੈਂ ਤੇ ਨਹੀਂ ਕਿਹਾ ਵੀ ਕੱਲੀ ਜਾ, ਫਾਈਲ ਲਵਾ ਫਾਈਲ, ਗੱਲਾਂ ਨਾ ਬਹੁਤੀਆਂ ਕਰ।
ਮੰਮੀ, ਤੁਹਾਨੂੰ ਵੀ ਨਾ ਕਿਸੇ ਤੋਂ ਕੰਮ ਨਹੀਂ ਲੈਣਾ ਆਉਂਦਾ, ਹਰ ਵਕਤ ਨਾ ਬਸ ਕੌੜਾ ਹੀ ਬੋਲਣਾ ਹੁੰਦਾ, ਅਗਲੇ ਨੂੰ ਦੁਖਾਉਣਾ ਹੁੰਦਾ ਵਾ। ਇਹਨਾਂ ਨੀ ਕਿ ਮੈਂ ਪਿਆਰ ਨਾਲ ਅਗਲੇ ਤੋਂ ਕੰਮ ਕਰਾ ਲਾਂ।
ਨਹੀਂ, ਮੈਂ ਤੇਰੀ ਜ਼ਿੰਦਗੀ ਬਾਰੇ ਸੋਚਣ ਡਈ ਆ ਵੀ ਤੇਰੀ ਜ਼ਿੰਦਗੀ ਬਣ ਜੂਗੀ।
ਤੇ ਮੈਨੂੰ ਮੰਮੀ ਪਤਾ ਵਾ ਸਾਰਾ ਕੁਝ, ਇੱਕੋ ਗੱਲ ਬਾਰ-ਬਾਰ ਕੀਤਾ, ਮੈਂ ਹੁਣੇ ਤੇ ਨਹੀਂ ਪੈ ਚੱਲੀ ਜਹਾਜ਼ ਦੇ ਵਿੱਚ।
ਚੱਲ ਨੀ ਹੁਣ ਬਹੁਤਾ ਬੋਲੀ ਨਾ ਜਾ, ਐਵੇਂ ਐਵੇਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਬਹੁਤੀਆਂ, ਠੀਕ ਵਾ ਨਾ? ਹੁਣ ਛੇਤੀ ਛੇਤੀ ਜਾ ਕੇ ਫਾਈਲ ਲਾ ਤੇ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਨਾ ਖੁਸ਼ਖਬਰੀ ਮਿਲਣੀ ਚਾਹੀਦੀ ਆ ਵੀ ਤੇਰਾ ਵੀਜ਼ਾ ਆ ਗਿਆ ਤੇ ਤੇਰੀ ਤਿਆਰੀ ਆ ਬਾਹਰ ਦੀ ਹੁਣ, ਠੀਕ ਆ ਨਾ?
ਮੰਮੀ, ਆਪਣੇ ਵੱਲੋਂ ਤੇ ਪੂਰੀ ਕੋਸ਼ਿਸ਼ ਕਰਾਂਗੇ, ਨਾਲੇ ਦੋਵਾਂ ਤਿੰਨਾਂ ਮਹੀਨਿਆਂ 'ਚ ਨਹੀਂ ਕੰਮ ਬਣਦਾ ਹੁੰਦਾ, ਛੇ ਕੁ ਮਹੀਨੇ ਤੇ ਲੱਗ ਹੀ ਜਾਂਦੇ ਆ।
ਤੂੰ ਗਾਂਹ ਨੂੰ ਜਾਇਆ ਕਰ ਚੰਗਾ, ਕਿਤੇ ਚੰਗਾ ਬੋਲ ਨਾ ਕੱਢੀ ਮੂੰਹ ਦੇ ਵਿੱਚੋਂ।
ਮੈਂ ਤੁਹਾਨੂੰ ਦੱਸਿਆ ਵਾ ਓਦਾਂ ਵੀ, ਫਿਰ ਵੀ ਤੁਸੀਂ ਬਾਅਦ ਵਿੱਚ ਕਹਿੰਦੇ ਰਹਿਣਾ ਵਾ ਕਿ ਤੂੰ ਕਹਿੰਦੀ ਹੈ ਦੋਵਾਂ ਮਹੀਨਿਆਂ 'ਚ ਕੰਮ ਬਣਨਾ, ਹਾਲੇ ਤੱਕ ਬਣਿਆ ਕਿਉਂ ਨਹੀਂ? ਮੈਂ ਤਾਂ ਤੁਹਾਨੂੰ ਦੱਸਤਾ ਪਹਿਲਾਂ ਹੀ।
ਚੱਲ ਗੱਲਾਂ ਨਾ ਮਾਰ ਬਹੁਤੀਆਂ, ਉਹ ਵੀ ਆਉਂਦੇ ਹੋਣੇ ਆ, ਠੀਕ ਆ? ਮੈਂ ਵੀ ਵੇਖਾਂ ਜਾ ਕੇ ਰਸੋਈ ਵਿੱਚ।
ਗਰਮੀ ਵੀ ਬੜੀ।
ਗਰਮੀ ਤੇ ਤੁਹਾਨੂੰ ਪਤਾ ਦਿਨ ਚੱਲਣ ਦੇ ਆ ਤੇ ਗਰਮੀ ਹੋਣੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ।
ਹਾਂਜੀ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ।
ਪਿੰਦਰ, ਆਹ ਸਮਾਨ ਕੱਢ ਲਿਆ ਹਾਂ ਗੱਡੀ ਚੋਂ।
ਚਲੋ ਆਜੋ ਭਾਜੀ, ਆਜੋ ਬੂ।
ਚਲੋ। ਸਤਿ ਸ਼੍ਰੀ।
ਇੱਧਰ ਆ ਵੱਡੀਏ ਵਿਚੋਲਣੇ ਤੂੰ, ਤੈਨੂੰ ਮੈਂ ਪੁੱਛਾਂ।
ਕੀ ਗੱਲ ਮੰਮੀ, ਬੜਾ ਧੂ ਕੇ ਲੈ ਕੇ ਆਈ ਆ?
ਤੇ ਤੂੰ ਆਣਾ ਤਾਂ ਹੋਰ ਦੱਸ ਕੀ ਕਰਾਂ? ਤੂੰ ਤਾਂ ਕਹਿੰਦੀ ਹੈ ਤਿੰਨ ਮੰਜ਼ਲੀ ਕੋਠੀ ਹੈ, ਇੱਥੇ ਤੇ ਮੈਨੂੰ ਲੱਭਣ ਕੁਛ ਨਹੀਂ ਡਿਆ ਹੈਗਾ।
ਮੰਮੀ, ਮੈਨੂੰ ਕੀ ਪਤਾ ਸੀ, ਉਹ ਤੇ ਬੀਜੀ ਆਂਦੀ, ਮੈਂ ਕਿਹੜਾ ਇੱਥੇ ਪਾਉਣ ਆਈ ਆ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਤਿੰਨ ਮੰਜ਼ਲੀ ਕੋਠੀ ਆ।
ਤੇ ਜਦੋਂ ਮੈਂ ਤੈਨੂੰ ਉਹਨੂੰ ਆਖਿਆ ਵੀ ਨਾਲ ਲੈ ਕੇ ਤੁਰ, ਤੇ ਉਹਨੂੰ ਨਾਲ ਕਿਉਂ ਨਹੀਂ ਲੈ ਕੇ ਤੁਰੀ ਹੈਗੀ? ਮੈਂ ਤਾਂ ਆਖਿਆ ਹੋ ਸਕਦਾ ਹੁੰਦੇ ਨੂੰ ਇੱਥੇ ਆਈ ਹੋਏਗੀ।
ਓਹੋ, ਅੱਜ ਤਾਂ ਹੀ ਨੀ ਉਹ ਮਾਤਾ ਆਈ ਵੀ ਉਹਨਾਂ ਨੇ ਵੇਖਣਾ ਘਰ ਬਾਹਰ, ਤੇ ਡਰਦੀ ਨੇ ਬਹਾਨਾ ਹੀ ਲਾ ਛੱਡਿਆ ਵਾ।
ਹੂੰ ਚਲਾਕੀਆਂ ਤਾਂ ਉਹਦੀਆਂ ਬਹੁਤ ਨੇ, ਇਹਨਾਂ ਕੰਮਾਂ ਦਾ ਤਾਂ ਖਟਿਆ ਖਾਂਦੀ ਏ।
ਮੇਰੀ ਗੱਲ ਸੁਣੋ, ਸਮਾਨ ਤਾਂ ਹੈ ਹੀ ਨਹੀਂ, ਕਿੱਥੇ ਆ?
ਉਹ ਡਿੱਗੀ ਵਿੱਚ ਆ।
ਪੁੱਤ ਡਿੱਗੀ 'ਚ ਪਿਆ ਵਾ।
ਅੱਛਾ, ਤੇ ਤੁਸੀਂ ਕਾਹਦੇ ਲਈ ਖਲੋਰੇ ਜੇ ਇੱਥੇ?
ਉਹ ਕੋਈ ਨੀ, ਓਦਾਂ ਹੀ ਪੁੱਤ ਮਾਵਾਂ ਧੀਆਂ ਸਲਾਹ ਕੋਈ ਕਰਨ ਡਈਆਂ ਹਾਂ।
ਲੈ ਆਓ ਤੁਸੀਂ।
ਜਾ ਲੈ ਆ।
ਉਹ ਸਲਾਮਾਂ ਮੰਮੀ ਇੱਥੇ ਗੇਟ 'ਚ ਖਲੋ ਕੇ ਕਰਨੀਆਂ ਜੇ।
ਵੀ ਕੀ ਕਰਾਂ, ਅੱਗੇ ਲੱਭਣ ਕੁਛ ਨਹੀਂ ਡਿਆ ਹੈਗਾ, ਤੈਨੂੰ ਕਿਹੜਾ ਭੁਲੇਖਾ ਵਾ?
ਕਿਉਂ, ਕੀ ਗੱਲ ਹੋਈ ਏ?
ਵੇ ਕੁਝ ਨਹੀਂ ਹੋਇਆ, ਜਾ ਜਾ ਕੇ ਨਾ ਡੱਬੇ ਲੈ ਕੇ ਆ ਤੂੰ।
ਉਹ ਮੰਮੀ, ਡੱਬੇ ਵੀ ਆ ਜਾਂਦੇ ਆ, ਤੂੰ ਹੁਣ ਦੱਸ ਛੱਡ ਕੀ ਗੱਲ ਹੋਈ ਏ?
ਮੈਂ ਕੀ ਕਹਿਣਾ ਵਾ, ਮੰਮੀ ਡਈ ਆ ਘਰ ਵੱਲੋਂ, ਆਂਦੀ ਕਿੱਦਾਂ ਦਾ ਘਰ ਵਾ।
ਕਿਉਂ, ਕੀ ਗੱਲ?
ਘਰਾਂ ਵਰਗੇ ਘਰ ਨੇ ਮੰਮੀ, ਜੀ ਚੰਗੇ ਹੋਣੇ ਚਾਹੀਦੇ ਨੇ।
ਹੈ ਤਾਂ ਸਹੀ ਆ, ਅੱਜ ਤੇ ਅਸੀਂ ਇਕੱਲੇ ਆਏ ਆ, ਜੇ ਮੇਰਾ ਕੋਈ ਭੈਣ ਭਰਾ ਸਹੁਰਿਓਂ ਆਏ ਤੇ ਕੀ ਕਹੇਗਾ?
ਓਏ ਉਹਨਾਂ ਇੱਥੇ ਹੀ ਆਉਣਾ ਏ, ਐਵੇਂ ਤੁਸੀਂ ਨਿਆਣੇ ਵਾਲੀਆਂ ਗੱਲਾਂ।
ਵੇ ਜਾ ਸਮਾਨ ਲਿਆ ਜਾ ਕੇ।
ਮੰਮੀ ਜਾ ਕੇ ਅੰਦਰ ਬਹੋ, ਇਦਾਂ ਨਹੀਂ ਚੰਗਿਆਂ ਲੱਗੀਦਾ ਹੈਗਾ।
ਚੱਲ ਆ ਪੁੱਤ ਚੱਲੀਏ।
ਆਹੋ।
ਚਲ ਮੰਮੀ, ਸੱਚ ਪੁੱਛੇ ਨਾ ਮੇਰਾ ਨਹੀਂ ਅੰਦਰ ਜਾਣ ਜੀ ਕਰਨ ਡਿਆ, ਮੇਰਾ ਕੋਈ ਬਹਾਨਾ ਲਾ ਦਿਓ, ਮੈਂ ਜਾਣਾ।
ਅੱਛਾ, ਹੁਣ ਵਿਹੜੇ ਜਾਣ ਕੇ ਏਦਾਂ ਕਹਿਣ ਡਿਆ ਪਊ ਵੀ ਅਕਲ ਨੂੰ ਹੱਥ ਮਾਰ, ਨਿਆਣੀ ਨੀ ਗੀ ਸਿਆਣੀ ਆ, ਹੁਣ ਤਾਂ ਸਹੁਰੇ ਵੀ ਚੱਲ ਗਈ।
ਭੈਣ ਆ ਫੜ ਹਾਂ। ਆਜੋ ਆਜੋ ਹੁਣ ਤੁਸੀਂ।
ਆ ਭਾਬੀ ਜੀ ਲੈ ਜਿਓ।
ਲਿਆਓ ਲੈ ਜੀ।
ਚੱਲ ਮੰਮੀ ਬਹਿ।
ਹਾਏ ਹਾਏ, ਇਹਦੇ ਪਿਓ ਨੇ ਹੁਣ ਮੈਨੂੰ ਸਮਾਨ ਫੜਾਇਆ ਅਜੇ ਸਾਰਾ, ਪਤਾ ਨਹੀਂ ਕਿੱਥੇ ਰੱਖ ਲਿਆ ਮੈਂ। ਇੱਕ ਤੇ ਮੇਰਾ ਦਿਮਾਗ ਪਤਾ ਨਹੀਂ ਕੰਮ ਹੀ ਨਹੀਂ ਕਰਦਾ ਹੁਣ।
ਮੰਮੀ ਆ ਲੋ ਲੈ ਕੇ ਆਈ ਆ।
ਹਾਂ, ਨਹੀਂ ਠੰਡਾ ਪਿਆਣਾ ਹੀ ਸਾਰਿਆਂ ਨੂੰ।
ਮੰਮੀ ਮੈਂ ਪਿਆਈ ਆ ਤੇ ਉਹਦੀ ਨਨਾਣ ਨੀ, ਉਹ ਤੇ ਬਾਅਦ ਚ ਆਈ, ਪਤਾ ਨੀ ਕੀ ਕਰਦੀ ਰਹੀ।
ਹਾਂ,
ਚਾਹੇ ਮੈਨੂੰ ਲੱਗਦਾ ਉਹ ਡੱਬੇ ਕੱਢਣ ਹੀ ਗਈ ਸੀ, ਡੱਬੇ ਲੈ ਕੇ ਆਈ ਸੀ।
ਤੇ ਆਹ ਤੈਨੂੰ ਕਿੰਨੇ ਫੜਾਏ ਆ? ਅੱਛਾ, ਆ ਫਰੂਟ ਵਾ,
ਆਹੋ ਆ ਲੈ ਕੇ ਆਏ ਫਰੂਟ ਤੇ ਡੱਬੇ ਮੈਨੂੰ ਫੜਾ ਤੇ ਉਹਨੇ।
ਲਿਆ ਭਲਾ ਵੇਖਾਂ ਕਾਹਦੇ ਕਾਹਦੇ ਆ। ਮੇਰੀ ਗੱਲ ਸੁਣ, ਇੱਕ ਵਾਰੀ ਵੇਖ ਲੈਨੇ ਆ। ਹਾਏ ਹਾਏ, ਖੁੱਲਣ ਨਹੀਂ ਡੇ। ਲੈ, ਇੱਕ ਚ ਬਰਫੀ ਓ, ਇੱਕ ਚ ਰਸਗੁੱਲੇ ਆ। ਏਦਾਂ ਕਰਦੇ ਆ, ਚਾਹ ਦੇ ਨਾਲ ਇਹ ਦੋਵੇਂ ਚੀਜ਼ਾਂ ਰੱਖ ਦਿੰਦੇ ਆ ਤੇ ਨਾਲ ਨਮਕੀਨ ਬਿਸਕੁਟ ਰੱਖ ਦਿੰਦੇ ਆ।
ਐਵੇਂ ਮੰਮੀ ਰੱਖਣੇ ਆਈ, ਬੁਰੇ ਲੱਗੀਦਾ, ਉਹਨਾਂ ਨੇ ਕਹਿਣਾ ਜਿਹੜੀ ਚੀਜ਼ ਅਸੀਂ ਲੈਂਦੀ ਤੇ ਉਹੀ ਅੱਗੇ ਰੱਖਤੀ ਸਾਡੀ।
ਨਹੀਂ ਤੂੰ ਚੁੱਪ ਕਰਕੇ ਬਹਿ, ਤੇਰਾ ਇਰਾਦਾ ਹੋਣਾ ਵਾ ਡੱਬੇ ਘਰ ਬਚੇ ਰਹਿਣ ਤੇ ਮੈਂ ਮਗਰੋਂ ਖਾਊਂਗੀ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਉੱਤੇ ਨਾਂ ਨੀ ਗਾ ਲਿਖਿਆ ਵੀ ਉਹ ਲੈ ਕੇ ਆਏ ਆ। ਕੀ ਗੱਲ ਆਪਾਂ ਨਹੀਂ ਲਿਆ ਸਕਦੇ ਪਹਿਲਾਂ? ਨਾਲੇ ਨਵ ਖੁਸ਼ ਹੋ ਜਾਊਗੀ ਗੱਲਾਂ ਕਰਨ ਡਈ ਵੀ ਵੀ ਮੈਨੂੰ।
ਮਰਜ਼ੀ ਮੰਮੀ ਤੁਹਾਡੀ, ਮੈਂ ਕੀ ਕਹਿਣਾ ਵਾ।
ਆਹ ਏਦਾਂ ਕਰ, ਆ ਫੜ ਚਾਹ ਧਰ ਛੇਤੀ।
ਚਲੋ ਜਲਦੀ ਕਰੋ ਫਿਰ, ਚਾਹ ਚੁ ਪਾਓ ਉਹਨਾਂ ਵਾਸਤੇ। ਧਰੀ ਨੀ ਅਜੇ, ਮੈਂ ਆਖਾਂ ਮੰਮੀ ਚਾਹ ਧਰੀ ਅੰਦਰ।
ਮੈਂ ਕਿੱਥੇ ਧਰੀ ਆ, ਮੈਂ ਤਾਂ ਤੇਰੇ ਪਿਓ ਵਾਲੇ ਜਿਹੜੇ ਬਿਸਕੁਟ ਬਸਕੁਟ ਆਂਦੇ ਉਹ ਲੱਭਣ ਡਈ, ਲੱਭਣ ਨੀ ਡੇ।
ਮੈਂ ਆਖਾਂ ਮੰਮੀ ਨੇ ਹਰੇ ਚਾਹ ਧਰਤੀ, ਮੈਂ ਤੇ ਆਖਾਂ ਮੰਮੀ ਨੇ ਚਾਹ ਧਰਤੀ ਆ।
ਨੀ ਛੇਤੀ ਕਰ ਛੇਤੀ, ਰੱਖ ਉੱਤੇ।
ਤੇ ਮੰਮੀ ਆ ਪਤੀਲੀ ਤੇ ਧੋ ਲੈਣ ਦੋ ਫੇਰ ਹੀ ਆ।
ਕੀ ਧੋਣਾ ਪਤੀਲੀ ਦਾ, ਹੁਣੇ ਚਾਹ ਬਣਾਈ ਸੀ, ਪਾ ਉੱਤੇ ਰੱਖ ਪਾਣੀ।
ਉਹ ਜਾਓਗਾ ਮੰਮੀ ਵਾਵੇ ਲਿਬੜੀ ਕਿੱਦਾਂ ਪੱਤੀ ਪੁੱਤੀ ਲੱਗੀ, ਮੈਨੂੰ ਕੱਢ ਲੈਣ ਦੋ।
ਚੱਲ ਚੱਲ ਮੈਂ ਸਮਾਨ ਪਾਵਾਂ।
ਭਾਜੀ ਤੁਸੀਂ ਛੱਤ ਵੱਲ ਵੇਖਣ ਡੇ ਜੇ, ਮਾੜਾ ਮੋਟਾ ਗਰੀਬੀ ਦਾਵਾ ਕੀਤਾ ਵਾ।
ਨਹੀਂ ਨਹੀਂ ਭਾਜੀ, ਵੇਖਣ ਤਾਂ ਮੈਂ ਇਹ ਡਿਆ ਵਾਂ ਵੀ ਵੇਖ ਲਓ ਕੱਲਾ ਪੱਖਾ ਹੀ ਚੱਲਣ ਡਿਆ ਵਾ, ਨਹੀਂ ਤੇ ਨਾ ਅੱਜ ਕੱਲ੍ਹ ਹਰ ਘਰ 'ਚ ਏਸੀ ਲੱਗੇ ਆ ਕਮਰਿਆਂ ਦੇ ਵਿੱਚ, ਤੇ ਗਰਮੀ ਫਿਰ ਵੀ ਅੱਤ ਦੀ। ਤੇ ਮੈਂ ਨਾ ਵੀ ਇੱਥੇ ਬੈਠੇ ਆ ਨਾ ਤੇ ਐਵੇਂ ਜਿੱਦਾਂ ਜੰਨਤ 'ਚ ਬੈਠੇ ਹੁੰਦੇ ਆ। ਵੀ ਆਹ ਜਿਹੜੀਆਂ ਛੱਤਾਂ ਵਾ ਠੰਡੀਆਂ ਵਾ ਬਾਲਿਆਂ ਵਾਲੀਆਂ, ਇੱਟਾਂ ਵਾਲੀਆਂ। ਆਹ ਜਿਹੜੇ ਹੁਣ ਕਮਰੇ ਲੋਕਾਂ ਬਣਾ ਲਏ ਆ ਨਾ ਕੋਠੀਆਂ, ਇਹ ਟੌਰ ਹੀ ਆ, ਤਪਦੇ ਬਹੁਤ ਜ਼ਿਆਦੇ ਆ। ਆ ਬੈਠੇ ਆ ਵੇਖੋ ਕਿੱਡਾ ਮਜ਼ਾ ਆਉਣ ਡਿਆ ਵਾ, ਕਿਤੇ ਪਸੀਨਾ ਨਹੀਂ ਆਉਣ ਡਿਆ ਮਾਸਾ।
ਇਹ ਆ ਵੀ ਭਾਈ ਚਲੋ ਮਾੜਾ ਮੋਟਾ ਸਿਰ ਲੁਕਾ ਕੀਤਾ ਵਾ ਵੀ ਬੱਚੇ ਬੁੱਚੇ ਪਹਿਲੋਂ ਪੜ੍ਹਾਏ ਤੇ ਫਿਰ ਹੁਣ ਵਿਆਹ ਵੂਹ ਕੀਤੇ ਆ, ਤੇ ਚਲੋ ਹੁਣ ਸਹੀ ਹੈ ਜਨਾ ਆਪਣੇ ਫਿਰ ਬਣ ਜਾਣਗੇ ਕਮਰੇ। ਕਿਉਂ ਜੀ?
ਮਾਸੜ ਜੀ, ਬਿਲਕੁਲ ਗੱਲ ਤੁਹਾਡੀ ਠੀਕ ਆ। ਵੇਖੋ, ਬੱਚੇ ਪੜ੍ਹਾਉਣਾ ਵੀ ਇੱਕ ਜ਼ਿੰਦਗੀ ਦਾ ਵੱਡਾ ਘੋਲ ਹੁੰਦਾ।
ਹਾਂਜੀ ਹਾਂਜੀ
ਕਮਰਿਆਂ ਨਾਲੋਂ ਕਈ ਗੁਣਾ ਉਹ ਚੰਗਾ ਵਾ। ਬੱਚੇ ਪੜ੍ਹ ਲਿਖ ਕੇ ਚੰਗੇ ਪਾਸੇ ਲੱਗ ਜਾਣਗੇ ਤੇ ਆਪੇ ਸਾਰੀ ਚੀਜ਼ਾਂ ਬਣ ਜਾਣੀਆਂ ਨੇ।
ਹਾਂਜੀ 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 ਹਾਂਜੀ।
ਅਮਨ, ਜਾਂ ਪਲੇਟਾਂ ਫੜ ਦੋ ਤੇ ਬਰਫੀ ਦੇ ਰਸਗੁੱਲੇ ਪਾ ਲਾ।
ਤੇ ਮੰਮੀ ਆ ਕੌਲੀ ਚ ਕੀ ਪਾਉਣਾ ਵਾ?
ਕੌਲੀ ਚ ਵੀ ਕੋਹ ਨਾ ਕੋ ਪਾਉਂਗੀ। ਮੇਰੀ ਗੱਲ ਸੁਣ ਲਾ, ਅੱਗੇ ਤੋਂ ਆਉਂਦੀ ਜਾਂਦੀ ਮੂੰਹ ਚ ਪਾਈ ਜਾਂਦੀ, ਕਦੀ ਬਰਫੀ ਪਾਈ- ਪਾ ਲੈਂਦੀ ਤੇ ਕਦੀ ਰਸਗੁੱਲਾ ਪਾ ਲੈਂਦੀ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ, ਪਹਿਲਾਂ ਪ੍ਰਾਹੁਣੇ ਭੁਗਤਾ ਲਾ।
ਜਾਊਗਾ। ਤੇ ਮੰਮੀ ਫਿਰ ਕੀ ਹੋਇਆ, ਇੱਕ ਅੱਧੇ ਪੀਸ ਨਾਲ ਕੁਛ ਹੋ ਚੱਲਾ ਵਾ।
ਮਰ ਚੱਲੀ ਕਿਤੇ ਭੁੱਖ ਦੇ ਨਾਲ, ਮਹਾਂ ਤੇ ਵੇਖੀ ਆ ਕਿਤੇ।
ਚਲੋ ਆਹ ਪਲੇਟਾਂ 'ਚ ਪਾ ਦਿੰਦੀ ਹਾਂ।
ਪਲੇਟਾਂ ਲਿਆ ਤੇ ਪਾ, ਭਰ ਲਾ ਪਲੇਟਾਂ, ਵਾਵਾ ਜਾਣੇ ਆ।
ਮੰਮੀ ਮੈਨੂੰ ਕਹਿਣ ਦੇ ਤੇ ਆਪ ਤੇ ਤੁਸੀਂ ਮੂੰਹ ਮਾਰੀ ਜਾਂਦੇ ਹੋ।
ਨਹੀਂ ਮੈਂ ਸਵਾਦ ਵੇਖਿਆ ਸੀਗਾ। ਤੇਰਾ ਸਵਾਦ ਚੰਗਾ ਵਾ?
ਤੇ ਮੈਂ ਵੀ ਸਵਾਦ ਹੀ ਵੇਖਿਆ ਸੀ ਅੱਗੇ। ਬਹੁਤ ਚਲਾਕ ਹੋ ਤੁਸੀਂ।
ਤੂੰ ਸਵਾਦ ਵੇਖਿਆ ਸੀ ਨਾ, ਰਸਗੁੱਲੇ ਦਾ ਕੀ ਸਵਾਦ ਵੇਖਣਾ ਹੈ ਤੂੰ? ਹੈ ਆ ਬਿਸਕੁਟਾਂ ਦਾ ਵੇਖਣਾ ਪੈਂਦਾ ਵਾ ਤੇ ਸਿੱਲੇ ਤੇ ਨਹੀਂਗੇ।
ਤੇ ਤੁਸੀਂ ਕਿਉਂ ਵੇਖਣ ਦੇ ਫਿਰ? ਆ ਵੇ ਚਲੋ ਫਿਰ।
ਗੱਲਾਂ ਮਾਰਦੀ ਫਿਰਦੀ ਆ, ਚੁੱਪ ਕਰਕੇ ਪਾ।
ਮੰਮੀ ਪਿੰਦਰ ਤੇ ਇੱਥੇ ਏਦਾਂ ਬੈਠਾ ਜਿੱਦਾਂ ਉਹਨੇ ਰਹਿਣਾ ਹੁੰਦਾ ਚੌਂਕੜਾ ਮਾਰ ਕੇ। ਉਹਨੂੰ ਕਹਿ ਚੱਲ ਚੱਲੀ, ਅਸੀਂ ਨੀ ਰੋਟੀ ਖਾਣੀ।
ਨੀ ਚੁੱਪ ਕਰ ਜਾ, ਜੇ ਨਾਲ ਆ ਗਈਆਂ ਤੇ ਗੱਲਾਂ ਕਰੀ ਜਾਨੀ ਆ ਕਰੀ ਜਾਂਦੀ, ਤੇ ਕਿਤੇ ਜ਼ੁਬਾਨ ਹੀ ਨਹੀਂ ਬੰਦ ਹੁੰਦੀ ਹੈਗੀ।
ਮੰਮੀ ਚਾਹ ਕਿੱਡੀ ਵਧੀਆ ਨਾ ਪਿਆਈ, ਓਡੀ ਵਧੀਆ ਨਾ ਰੋਟੀ ਖਵਾਉਣੀ ਆ। ਚਾਹ ਨਾ ਕੀ ਦਿੱਤਾ ਸੀ? ਭੁਜੀਆ ਬਿਸਕੁਟ ਵੇਖਿਆ ਨੀ ਮੇਰੀ ਮਾਂ ਨੇ ਲੱਗਦਾ।
ਹਾਏ ਹਾਏ, ਨਹੀਂ ਮੈਨੂੰ ਪਤਾ ਹੁੰਦਾ ਮੈਂ ਤੈਨੂੰ ਲੈ ਕੇ ਹੀ ਨਹੀਂ ਆਉਣਾ ਹੈਗਾ ਜੇ ਤੂੰ ਏਦਾਂ ਹੀ ਕਰਨਾ ਸੀ ਤੇ।
ਹਾਏ ਗਰਮੀ ਵੀ ਇੰਨੀ, ਉੱਤੋਂ ਏਸੀ ਵੀ ਨਹੀਂ ਹੈਗਾ ਇਹਨਾਂ ਘਰ।
ਕੋਈ ਗੱਲ ਨਹੀਂ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਫਿਰ ਕੀ ਆ, ਨਹੀਂ ਏਸੀ ਹੈਗਾ ਤਾਂ ਏਡੀ ਗੱਲ ਅਸੀਂ ਮਰ ਚੱਲੀਆਂ ਵਾਂ।
ਮੰਮੀ ਹਜੇ ਵੀ ਕੁਰਮਾਂ ਦੇ ਪੱਖ ਪੂਰੀ ਜਾ।
ਨਹੀਂ ਕੋਈ ਗੱਲ ਨਹੀਂ, ਪਤਾ ਤੇ ਮੈਨੂੰ ਵੀ ਸਾਰਾ ਹੀ ਆ, ਪਰ ਹੁਣ ਇੱਥੇ ਗੱਲਾਂ ਕਰਦੀਆਂ ਹੀ ਚੰਗੀਆਂ ਲੱਗਦੀਆਂ ਵਾਂ।
ਚੰਗੀਆਂ ਕਿਉਂ ਨੀ ਲੱਗਦੀਆਂ ਸੀ? ਗੱਲ ਹੀ ਕਰਨ ਡੀਆਂ ਸੀ, ਇਹਨਾਂ ਨੂੰ ਕੀ ਕਹਿਣ ਡੇ ਆ।
ਤੇ ਜੇ ਮਾਸਾ ਕੁ ਸਹਿਜੇ ਬੋਲਨੇ ਤੇ ਤੇਰੀ ਤੇ ਨਾ ਲੁਤਰ ਲੁਤਰ ਜ਼ਬਾਨ ਚੱਲਦੀ ਆ, ਕਿਤੇ ਮੈਂ ਨਹੀਂ ਕਿਤੇ ਸਾਹ ਲੈ ਲੇਂਗੀ, ਪਰ ਤੂੰ ਨਹੀਂ ਸਾਹ ਲਿਆ ਹੈਗਾ।
ਮੰਮੀ ਲੋਕ ਨਾ ਇੰਨੀਆਂ ਰੀਝਾਂ ਚਾਵਾਂ ਕਰਦੇ ਆ, ਤੇ ਚੱਲ ਵੱਡੇ ਦਾ ਤੇ ਮੰਨਿਆ ਸੀ ਰਿਸ਼ਤਾ ਹੋ ਗਿਆ ਸੀ, ਤਾਂ ਛੋਟੇ ਦਾ ਤਾਂ ਅਸੀਂ ਫਸ ਹੀ ਗਏ ਆ ਕਰਕੇ।
ਉਹ ਚੱਲ ਥਾਂ ਛੱਡ ਹੁਣ, ਬਾਰ-ਬਾਰ ਗੱਲਾਂ ਇੱਕੋ ਹੀ ਕਰੀ ਜਾਂਦੀ, ਪਤਾ ਤਾਂ ਹਰ ਇੱਕ ਗੱਲ ਦਾ ਮੈਨੂੰ ਵੀ ਹੈਗਾ, ਪਰ ਹੁਣ ਇੱਥੇ ਗੱਲਾਂ ਕਰਦੀਆਂ ਸੀ ਚੰਗੀਆਂ ਨਹੀਂ ਲੱਗਦੀਆਂ। ਕੋਈ ਘਰ ਜਾਵਾਂਗੇ ਨਾ, ਉਹ ਬੁੱਢੀ ਨੂੰ ਸੱਦਾਂਗੇ, ਉਹਨੂੰ ਕਵਾਂਗੇ ਕਿਹੜਾ ਬਹਾਨਾ ਮਾਰ ਕੇ ਸਾਡੇ ਨਾਲ ਨਹੀਂ ਗਈ ਹੈਗੀ।
ਨਹੀਂ ਨਾ ਭਾਬੀ ਉੱਥੇ ਤੇ ਬੜਾ ਹੁਕਮ ਚਲਾਉਂਦੀ ਆ, ਮੈਨੂੰ ਆਹ ਨੀ ਚਾਹੀਦਾ ਆਹ ਨੀ ਚਾਹੀਦਾ, ਜਿੱਦਾਂ ਬੜੇ ਤਗੜੇ ਘਰੋਂ ਗਈ ਆ।
ਉਹ ਚੱਲ
ਓਦਾਂ ਦਾ ਨੱਕ ਤੇ ਨੀ ਬੱਖੀ ਬਹਿ ਦਿੰਦੀ।
ਭੈਣਾ ਚੁੱਪ ਕਰ ਜਾ ਨਹੀਂ ਹੁਣ।
ਕੀ ਆ ਮੰਮੀ ਤੂੰ ਕਰੀ ਜਾਨੀ ਆ?
ਮਾਸੀ ਜੀ ਅੱਜ ਰੋਟੀ ਖਾ ਲਓ।
ਚਲੋ ਚਲੋ ਪੁੱਤ।
ਚਲੋ
ਉਹ
ਮੰਮੀ ਇੱਕ ਵਾਰੀ ਮੈਂ ਤੁਹਾਨੂੰ ਦੱਸਤਾ ਜੀ, ਮੈਨੂੰ ਬਾਰ-ਬਾਰ ਨਾ ਗੱਲ ਕਰੀ ਜਾਓ, ਮੈਨੂੰ ਗੁੱਸਾ ਅੱਗੇ ਬੜਾ ਚੜ੍ਹਨ ਡਿਆ ਵਾ। ਉਹ ਗੱਲ ਆ।
ਨਹੀਂ ਅੱਗੇ ਲੱਗ ਤੂੰ ਮੇਰੇ।
ਆਈ ਨਹੀਂ ਹਲੇ, ਕਿੰਨਾ ਟਾਈਮ ਹੋ ਗਿਆ ਵਾ। ਗਏ ਲੇਟ ਹੋ ਪਏ ਤੇ ਆਉਣ ਟਾਈਮ ਲੱਗ ਗਿਆ। ਪੱਠੇ ਕੁਤਰਨੀ ਨਹੀਂ ਜਾਣਾ, ਪੱਠੇ ਪੱਠੇ ਕੁਤਰਨੇ ਪੈਣੇ ਨੇ। ਪੱਠੇ ਬਾਅਦ ਚ ਕੁਤਰਨੇ ਵਾ, ਪਹਿਲੇ ਪਾਣੀ ਪਾ ਲਈਏ, ਪਾਣੀ ਪਿਆਲਦਾ ਡੰਗਰਾਂ ਨੂੰ।
ਮੈਂ ਕੀ ਸੋਚਣ ਡਿਆ, ਮੈਂ ਕਿਹਾ ਵੀ ਆਪਾਂ ਜਿੱਥੇ ਜਾਣਾ ਆਉਣਾ ਨਾ ਰਿਸ਼ਤੇਦਾਰਾਂ ਦੇ, ਬਾਅਦ ਚ ਜਾਵਾਂਗੇ, ਆਪਾਂ ਪਹਿਲਾਂ ਕੰਮ ਕਰਨ ਵਾਲਾ ਕਰੀਏ, ਫਾਈਲ ਲਾਈਏ, ਐਵੇਂ ਲੇਟ ਨਾ ਕਰੀਏ, ਹਨਾ?
ਹਾਂਜੀ, ਇਹ ਤੇ ਤੁਹਾਡੀ ਗੱਲ ਸਹੀ ਹੈ। ਐਵੇਂ ਬਾਅਦ ਵਿੱਚ ਨਾ ਕਿਤੇ ਟਾਈਮ ਨਾ ਪੈ ਜੇ, ਇਹਨੂੰ ਅਸੀਂ ਘੁੰਮਦੇ ਫਿਰਦੇ ਰਹਿ ਜਾਈਏ ਤੇ ਉੱਧਰੋਂ ਟਾਈਮ ਲੰਘ ਜੇ ਬਾਅਦ ਵਿੱਚ।
ਉਹੀ ਤਾਂ ਕਹਿਣ ਡਿਆ ਨਾ।
ਤੇ ਇਹ ਵਾ ਕਿ ਕਿਸੇ ਚੰਗੇ ਏਜੰਟ ਦਾ ਪਤਾ ਕਰਿਓ।
ਉਹ ਚੰਗੇ ਥਾਂ ਹੀ ਜਾਵਾਂਗੇ।
ਤੁਹਾਨੂੰ ਪਤਾ ਵੀ ਕਿ ਧੋਖੇ ਬੜੇ ਹੁੰਦੇ ਆ ਨਾ ਬਾਅਦ ਵਿੱਚ, ਕਈ ਪੈਸੇ ਲੈ ਲੈਂਦੇ ਤੇ ਬਾਅਦ ਵਿੱਚ ਕੋਈ ਸੁਰ ਜਵਾਬ ਹੀ ਨਹੀਂ ਹੁੰਦਾ।
ਨਵਦੀਪ, ਸਾਰਾ ਪੁੱਛ ਗਿੱਛ ਕੇ ਫੇਰ ਹੀ ਕੰਮ ਕਰਾਂਗੇ। ਪੈਸਿਆਂ ਦਾ ਕੰਮ ਹੈ ਇਹ, ਕਿਹੜੇ ਵੀ ਹਜ਼ਾਰਾਂ 'ਚ ਲੱਗਣੇ ਆ, ਲੱਖਾਂ ਦਾ ਕੰਮ ਹੈ।
ਉਹ ਤੇ ਮੈਂ ਆਖਣ ਦੀ ਆ ਕਿ ਚੰਗੀ ਤਰ੍ਹਾਂ ਸਾਰੀ ਜਾਂਚ ਪੜਤਾਲ ਕਰ ਲਿਓ ਤੇ ਫੇਰ ਆਪਾਂ ਇਹ ਪਾਸੇ ਤੁਰਾਂਗੇ।
ਕੋਈ ਨਹੀਂ, ਬਸ ਭਲਕੇ ਜਾਂ ਪਰਸੋਂ ਕਰਦੇ ਆਂ ਫਿਰ ਕੰਮ ਸ਼ੁਰੂ।
ਹਾਂਜੀ, ਕੋਈ ਗੱਲ ਨਹੀਂ, ਚੱਲ ਜਾਂਗੇ। ਮੈਂ ਤਾਂ ਸਗੋਂ ਆਪ ਕਾਹਲੀ ਆ ਕਿ ਜਿੰਨੀ ਛੇਤੀ ਸਗੋਂ ਕੰਮ ਹੋਊਗਾ ਨਾ, ਉਨਾ ਹੀ ਚੰਗਾ ਵਾ।
ਉਹ ਚੱਲ ਅਸੀਂ ਤੇ ਇਹਨੇ ਜਿੰਨੀ ਛੇਤੀ ਬਣ ਜੇ ਵਧੀਆ ਵਾ, ਪਰ ਜਿੰਨਾ ਟਾਈਮ ਲੱਗਣਾ ਉਹ ਤਾਂ ਲੱਗਣਾ ਹੀ ਲੱਗਣਾ ਵਾ। ਪਰ ਤੇਰੇ ਨਾ ਡੈਡੀ ਪੁੱਛਣ ਡਏ ਸੀ ਵੀ ਕਿੱਦਾਂ ਫਾਈਲ ਆਈ ਹੈ ਕਿ ਨਹੀਂ, ਤੇ ਮੈਂ ਕਿਹਾ ਵੀ ਡਏ ਆ ਪਤਾ ਕਰਨ। ਮੈਂ ਕਿਹਾ ਵੀ ਜਿਨ੍ਹਾਂ ਨੂੰ ਕਿਹਾ ਵੀ ਅਸੀਂ ਤੇ ਜੇ ਗਏ ਨਹੀਂ ਕਿਸੇ ਬੰਨੇ ਤੇ ਨਾ ਕਹਿਣਾ ਇਹ ਏਡੇ ਢਿੱਲੇ ਨੇ।
ਤੇ ਤੇਰੇ ਡੈਡੀ ਕੀ ਹੋਇਆ ਹੁਣ? ਉਹ ਤੁਹਾਡੇ ਵੀ ਡੈਡੀ ਲੱਗਦੇ ਨੇ।
ਉਹ ਚੱਲ ਬਾਬਾ, ਗਲਤੀ ਹੋ ਗਈ।
ਆਹੋ, ਕਿੱਡੀ ਛੇਤੀ ਤੇਰੇ ਡੈਡੀ ਪੁੱਛਾਂ ਦੇ ਸੀ। ਹੁਣ ਉਹਨਾਂ ਨੂੰ ਵੀ ਤੁਸੀਂ ਆਪਣਾ ਪਰਿਵਾਰ ਹੀ ਸਮਝੋ, ਮੈਂ ਜੇ ਇਸ ਪਰਿਵਾਰ ਨੂੰ ਆਪਣਾ ਸਮਝਦੀ ਆ ਤੇ।
ਉਹ ਠੀਕ ਆ ਬਾਬਾ, ਐਵੇਂ ਗੁੱਸਾ ਨਾ ਕਰੀ ਜਾ।